ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique Muktsar ਤੋਂ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਸਿੰਧੀ ਬੂਟੀ ਦੇ ਵਿੱਚ ਸੂਟਸ। ਸਾਰਿਆਂ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਸਿੰਧੀ ਬੂਟੀ ਤੇ ਬਹੁਤ ਪਸੰਦ ਆ ਰਹੀ ਹੈ। ਆਪਾਂ ਵੀ ਆਪਣੇ ਸੂਟਸ ਹੈ ਜਿਹੜੇ ਵਿੰਟਰ ਦੇ ਲਈ ਰੈਡੀ ਕਰਵਾਏ ਨੇ। ਇਹਦੇ ਵਿੱਚ ਆਪਾਂ ਡਾਰਕ ਕਾਫੀ ਸ਼ੇਡ ਦੇ ਉੱਤੇ ਰੈਡੀ ਕਰਾਇਆ, ਬਹੁਤ ਹੀ ਸਫਾਈ ਦੇ ਨਾਲ ਸਿੰਧੀ ਬੂਟੀ ਦਾ ਜਿਹੜਾ ਕੰਮ ਹੈ ਉਹ ਹੋਇਆ ਹੋਇਆ। ਚਾਕ ਤੱਕ ਬੂਟੀ ਆਊਗੀ ਤੇ ਇਹਦੀ ਬਾਜੂ ਦੇ ਉੱਤੇ ਵੀ ਬਹੁਤ ਸੋਹਣੀ ਐਮਬ੍ਰੋਇਡਰੀ ਹੈ। ਬਾਜੂ ਦੇ ਉੱਤੇ ਵੀ ਆਪਾਂ ਕੰਮ ਬਹੁਤ ਸੋਹਣਾ ਦਿੱਤਾ ਹੋਇਆ। ਨੈਕਸਟ ਜਿਹੜਾ ਸੂਟ ਹੈ ਜੀ, ਪਿੰਕ ਕਲਰ ਦਾ ਸੂਟ ਹੈ, ਸੇਮ ਡਿਜ਼ਾਈਨ ਹੈ, ਆਪਣੇ ਕਸਟਮਰਸ ਦੇ ਰੈਡੀ ਹੋਏ ਨੇ ਇਹ। ਘੇਰੇ ਦੇ ਉੱਤੇ ਦੇਖੋ ਕਿੰਨੀ ਸੋਹਣੀ ਤੇ ਸਫਾਈ ਦੇ ਨਾਲ ਕੰਮ ਹੋਇਆ ਹੋਇਆ, ਬਹੁਤ ਸੋਹਣੀ ਲੁੱਕ ਆਈ ਹੋਈ ਹੈ ਇਹਦੀ। ਇਹਨਾਂ ਜੋ ਕੋਈ ਵੀ ਡਿਜ਼ਾਈਨ ਤੁਸੀਂ ਸਿੰਧੀ ਬੂਟੀ ਦੇ ਵਿੱਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਆਹ ਆ ਗਿਆ ਆਪਣਾ ਤੁਹਾਡਾ all time favourite anchor work. ਇਹਦੇ ਵਿੱਚ ਆਪਣਾ ਅੱਜ ਡਾਰਕ ਪਰਪਲ ਦੇ ਉੱਤੇ ਸੂਟ ਹੈ ਜਿਹੜਾ ਰੈਡੀ ਹੋ ਕੇ ਜਾ ਰਿਹਾ। ਬਹੁਤ ਸੋਹਣੀ ਗ੍ਰੇਸ ਆਈ ਹੋਈ ਹੈ ਇਹਦੀ, ਬਹੁਤ ਸੋਹਣੇ ਕਲਰ ਕੰਬੀਨੇਸ਼ਨਸ ਨਾਲ ਇਹਦੇ ਉੱਤੇ ਵਰਕ ਕੀਤਾ ਗਿਆ। ਜੇ ਤੁਹਾਨੂੰ ਵੀ ਐਵੇਂ ਦੇ ਸੋਹਣੇ ਸੋਹਣੇ ਸਰਦੀਆਂ ਦੇ ਲਈ ਸੂਟ ਚਾਹੀਦੇ ਨੇ ਤਾਂ ਫੋਲੋ ਕਰੋ Friends Boutique Muktsar. Thank you.